ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਰਤਨ ਛਾੜ ਕੌਡੀ ਸੰਗ ਲਾਗੇ, ਜਾਂ ਤੇ ਕਛੂ ਨ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਐ। ਸਿਮਰਹੁ ਹਰ ਹਰ ਨਾਮ ਪ੍ਰਾਨੀ, ਬਿਨਸੈ ਕਾਚੀ ਦੇਹ ਅਗਿਆਨੀ। ਰਹਾਉ। ਮਿਰਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ। ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨਾ ਕਾਹੂ ਜਾਈ। ਹਉ ਹਉ ਕਰਤ ਬਿਹਾਏ ਅਵਰਦਾ, ਜੀ ਕੋ ਕਾਮ ਨ ਕੀਨਾ। ਧਾਵਤ ਧਾਵਤ ਨਹਿ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਸਾਧ ਵਿਕਾਰ ਵਿਕੈ ਰਸ ਮਾਤੋ, ਅਸੰਖ ਕਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟਹੁ ਅਵਗੁਣ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਰਤਨ ਛਾੜ ਕੌਡੀ ਸੰਗ ਲਾਗੇ, ਜਾਂ ਤੇ ਕਛੂ ਨ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਐ। ਸਿਮਰਹੁ ਹਰ ਹਰ ਨਾਮ ਪ੍ਰਾਨੀ, ਬਿਨਸੈ ਕਾਚੀ ਦੇਹ ਅਗਿਆਨੀ। ਰਹਾਉ। ਮਿਰਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ।
ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨਾ ਕਾਹੂ ਜਾਈ। ਹਉ ਹਉ ਕਰਤ ਬਿਹਾਏ ਅਵਰਦਾ, ਜੀ ਕੋ ਕਾਮ ਨ ਕੀਨਾ। ਧਾਵਤ ਧਾਵਤ ਨੈ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਸਾਧ ਵਿਕਾਰ ਵਿਕੈ ਰਸ ਮਾਤੋ, ਅਸੰਖ ਕਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟੋ ਅਵਗੁਣ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਰਤਨ ਛਾੜ ਕੌਡੀ ਸੰਗ ਲਾਗੇ, ਜਾਂ ਤੇ ਕਛੂ ਨਾ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਐ। ਸਿਮਰਹੁ ਹਰ ਹਰ ਨਾਮ ਪ੍ਰਾਨੀ, ਬਿਨਸੈ ਕਾਚੀ ਦੇਹ ਅਗਿਆਨੀ। ਰਹਾਉ। ਮਿਰਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ। ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨਾ ਕਾਹੂ ਜਾਈ। ਹਉ ਹਉ ਕਰਤ ਬਿਹਾਏ ਅਵਰਦਾ, ਜੀ ਕੋ ਕਾਮ ਨ ਕੀਨਾ। ਧਾਵਤ ਧਾਵਤ ਨੈ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਸਾਧ ਵਿਕਾਰ ਵਿਕੈ ਰਸ ਮਾਤੋ, ਅਸੰਖ ਕਤੇ ਕਰ ਫੇਰੇ।
ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟੋ ਅਵਗੁਣ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਰਤਨ ਛਾੜ ਕੌਡੀ ਸੰਗ ਲਾਗੇ, ਜਾਂ ਤੇ ਕਛੂ ਨ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਐ। ਸਿਮਰਹੁ ਹਰ ਹਰ ਨਾਮ ਪ੍ਰਾਨੀ, ਬਿਨਸੈ ਕਾਚੀ ਦੇਹ ਅਗਿਆਨੀ। ਰਹਾਉ। ਮਿਰਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ। ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨਾ ਕਾਹੂ ਜਾਈ। ਹਉ ਹਉ ਕਰਤ ਬਿਹਾਏ ਅਵਰਦਾ, ਜੀ ਕੋ ਕਾਮ ਨ ਕੀਨਾ। ਧਾਵਤ ਧਾਵਤ ਨੈ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਸਾਧ ਵਿਕਾਰ ਵਿਕੈ ਰਸ ਮਾਤੋ, ਅਸੰਖ ਗਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟੋ ਅਵਗੁਣ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਰਤਨ ਛਾੜ ਕੌਡੀ ਸੰਗ ਲਾਗੇ, ਜਾਂ ਤੇ ਕਛੂ ਨ ਪਾਈਐ।
ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਐ। ਸਿਮਰਹੁ ਹਰ ਹਰ ਨਾਮ ਪ੍ਰਾਨੀ, ਬਿਨਸੈ ਕਾਚੀ ਦੇਹ ਅਗਿਆਨੀ। ਰਹਾਉ। ਮਿਰਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ। RAM ਭਜਨ ਬਿਨ ਕਾਮ ਨਾ ਆਵਸ, ਸੰਗ ਨਾ ਕਾਹੂ ਜਾਈ। ਹਉ ਹਉ ਕਰਤ ਬਿਹਾਏ ਅਵਰਦਾ, ਜੀ ਕੋ ਕਾਮ ਨ ਕੀਨਾ। ਧਾਵਤ ਧਾਵਤ ਨੈ ਤ੍ਰਿਪਤਾਸਿਆ, RAM ਨਾਮ ਨਹੀਂ ਚੀਨਾ। ਸਾਧ ਵਿਕਾਰ ਵਿਕੈ ਰਸ ਮਾਤੋ, ਅਸੰਖ ਕਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟੋ ਅਵਗੁਣ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਰਤਨ ਛਾੜ ਕੌਡੀ ਸੰਗ ਲਾਗੇ, ਜਾਂ ਤੇ ਕਛੂ ਨ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਐ। ਸਿਮਰਹੁ ਹਰ ਹਰ ਨਾਮ ਪ੍ਰਾਨੀ, ਬਿਨਸੈ ਕਾਚੀ ਦੇਹ ਅਗਿਆਨੀ। ਰਹਾਉ। ਮਿਰਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ। RAM ਭਜਨ ਬਿਨ ਕਾਮ ਨਾ ਆਵਸ, ਸੰਗ ਨਾ ਕਾਹੂ ਜਾਈ। ਹਉ ਹਉ ਕਰਤ ਬਿਹਾਏ ਅਵਰਦਾ, ਜੀ ਕੋ ਕਾਮ ਨ ਕੀਨਾ। ਧਾਵਤ ਧਾਵਤ ਨੈ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਸਾਧ ਵਿਕਾਰ ਵਿਕੈ ਰਸ ਮਾਤੋ, ਅਸੰਖ ਕਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟੋ ਅਵਗੁਣ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਰਤਨ ਛਾੜ ਕੌਡੀ ਸੰਗ ਲਾਗੇ, ਜਾਂ ਤੇ ਕਛੂ ਨ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਐ। ਸਿਮਰਹੁ ਹਰ ਹਰ ਨਾਮ ਪ੍ਰਾਨੀ, ਬਿਨਸੈ ਕਾਚੀ ਦੇਹ ਅਗਿਆਨੀ। ਰਹਾਉ। ਮਿਰਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ। ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨਾ ਕਾਹੂ ਜਾਈ। ਹਉ ਹਉ ਕਰਤ ਬਿਹਾਏ ਅਵਰਦਾ, ਜੀ ਕੋ ਕਾਮ ਨ ਕੀਨਾ। ਧਾਵਤ ਧਾਵਤ ਨੈ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਸਾਧ ਵਿਕਾਰ ਵਿਕੈ ਰਸ ਮਾਤੋ, ਅਸੰਖ ਕਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟਹੁ ਅਵਗੁਣ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਰਤਨ ਛਾੜ ਕੌਡੀ ਸੰਗ ਲਾਗੇ, ਜਾਂ ਤੇ ਕਛੂ ਨਾ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਐ। ਸਿਮਰਹੁ ਹਰ ਹਰ ਨਾਮ ਪ੍ਰਾਨੀ, ਬਿਨਸੈ ਕਾਚੀ ਦੇਹ ਅਗਿਆਨੀ। ਰਹਾਉ। ਮਿਰਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ। ਰਾਮ ਭਜਨ ਬਿਨ ਕਾਮ ਨਾ ਆਵਸ, ਸੰਗ ਨਾ ਕਾਹੂ ਜਾਈ। ਹਉ ਹਉ ਕਰਤ ਬਿਹਾਏ ਅਵਰਦਾ, ਜੀ ਕੋ ਕਾਮ ਨ ਕੀਨਾ। ਧਾਵਤ ਧਾਵਤ ਨਹਿ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਸਾਧ ਵਿਕਾਰ ਵਿਕੈ ਰਸ ਮਾਤੋ, ਅਸੰਖ ਕਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟਹੁ ਅਵਗੁਣ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।